जनाब सरसे जिले से आकर पंजाब में बहुत ही तगड़ा सेटअप लगाया इस ताऊ जी ने हरियाणवी ताऊ है जिसका काट का नाम है श्री पैनी साहिब जो कि गुरुद्वारे के नाम पे रखा हुआ है आइए बात करते हैं और आपको बता दें बहुत ही टेस्टी खिलारे हैं आइसक्रीम जो कि बच्चे बूढ़े बुजुर्ग नौजवान को बहुत पसंद आएगी सपोर्ट करिए इस अंकल को और जरूर इसके पास जाइए सारी लोकेशन बताएंगे फुल वीडियो के साथ बने रहिए लाइक शेयर सब्सक्राइब करना ना भूलिए ਸਰਸਾ ਜਿਲ੍ਹਾ ਸਰਸਾ ਜਿਲ੍ਹਾ ਇਹ ਸ਼੍ਰੀ ਭੈਣੀ ਸਾਹਿਬ ਦੀ ਹਾਂਜੀ ਕੋਈ ਵਾਲੀ ਕੁਲਪੀ ਹੈ ਹਾਂ ਕੋਈ ਵਾਲੀ ਬਿਸਕੁਟ ਵੀ ਹੁੰਦੇ ਦੇ ਸੀਗੇ ਹਾਂ ਹਾਂਜੀ ਇਹ ਤੁਸੀਂ ਆਪਣਾ ਹੀ ਕਰ ਰਹੇ ਹੋ ਕਿ ਕਿਸੇ ਦਾ ਅੰਡਰ ਆੜਾ ਮੁੰਡਾ ਕਰ ਰਿਹਾ ਹੈ ਇਹ ਖੁਦ ਦਾ ਕੰਮ ਹੈ ਆਪ ਦਾ ਹਾਂ ਇਹ ਕਿਸੇ ਕੇ ਅੰਡਰ ਹੈ ਨਾ ਨਾ ਖੁਦ ਦਾ ਹੈ ਖੁਦ ਦਾ ਹੈ ਇਹ ਭੈਣੀ ਸਾਹਿਬ ਸ਼੍ਰੀ ਭੈਣੀ ਸਾਹਿਬ ਕਿਸ ਕਾਹ ਦਾ ਨਾਮ ਬਾਬਾ ਜੀ ਦਾ ਇਹ ਬਾਬਾ ਜੀ ਦਾ ਪਹਣਾ ਵਾਲੇ ਬਾਬਾ ਜੀ ਚੰਡੀਗੜ੍ਹੇ ਚੰਡੀਗੜ੍ਹ ਹਾਂ ਚੰਡੀਗੜ੍ਹ ਮੇਂ ਸ਼੍ਰੀ ਭੈਣੀ ਸਾਹਿਬ ਆ ਗੁਰਦੁਆਰਾ ਹੈ ਗੁਰਦੁਆਰਾ ਹੈ

ड्राई फ्रूट की दिखाना ये लो जी इस पर है ड्राई फ्रूट ये इस, इस पर बदाम बदूम लगे हैं और क्या होता है अपने पास क्या जी क्या चीज है पापा जी, पापा जी? कौन ठीक है दिखाना पापा जी ये देखो जी एक कौन है चॉकलेट वाला ये चॉकलेट फ्लेवर है ये कुल्फियां हैं आइसक्रीम तो बाबा जी हमें दूध वाली दे दो बीस बीस वाली दो कुल्फिया दे दो और क्या होता है अपने पास और तो आया है, है अच्छा है। ये बीस वाली है ये ये पकड़ लो आइसक्रीम ले लो ये बीस बीस वाली हैं, खोए की हैं ठीक है

ਸਾਰੀ ਵਾ ਇਸ ਵਿੱਚ ਕੀ ਹੁੰਦਾ ਹੈ ਬਾਬਾ ਜੀ ਇਹ ਮੈਂ ਦੁੱਧ ਹੈ ਜੀ ਬਣਾਇਆ ਹੈ ਡਰਾਈ ਫਰੂਟ ਵੀ ਹੁੰਦਾ ਹੈ ਮੈਨੂੰ ਉਹ ਪਤਾ ਕੋਈ ਨਹੀਂ ਜੀ ਬਦਾਮ ਚੌਕ ਆਹ ਸਾਈਡ ਪਰ ਗਿਆ ਇਹ ਕਿੰਨੇ ਕੀ ਹੈ 40 ਰੁਪਏ ਇਹ 40 ਕੀ ਹੈ ਠੀਕ ਹੈ ਇਹ 20 20 ਕੇ ਰੁਪਏ ਆਹ ਠੀਕ ਹੈ ਇਹ ਰੱਖ ਦੋ ਹਮ ਕੁਲਫੀ ਖਾਤੇ ਤੇ ਲੋ ਜੀ ਆਪਾਂ ਬਾਬਾ ਜੀ ਤੇ ਦੇਖ ਸਕਦੇ ਆਂ ਸੰਗਰੂਰ ਰੋਡ ਤੇ ਬਾਬਾ ਜੀ ਬੈਠੇ ਹੋਏ ਨੇ ਆ ਮੁੰਡੇ ਦਾ ਕੰਮ ਆ ਤੇ ਬਾਬਾ ਜੀ ਮਿਲਣਾ ਆ ਜੀ ਆਪਣੇ ਮੁੰਡੇ ਨੂੰ ਸਰਸਾ ਜ਼ਿਲ੍ਹਾ ਤੋਂ ਹਰਿਆਣੇ ਚੋਂ ਨੇ ਬਾਬਾ ਜੀ ਤੇ ਮੁੰਡੇ ਨੂੰ ਲੜਕੀਆਂ ਨੂੰ ਮਿਲਣਾ ਹੈ ਤੇ ਆਪਾਂ ਕੁਲਫੀ ਟਰਾਈ ਕਰਦੇ ਆ ਸੰਗਰੂਰ ਰੋਡ ਤੇ ਦੇਖੋ ਰੋਡ ਦਿਖਾਓ ਜੀ ਇੱਧਰ ਨਾਲ ਹੀ ਆਪਣਾ ਸੈਫਰਨ ਪੈलेस ਆ ਸੈਫਰਨ ਪੈलेस ਦੇ ਸਾਹਮਣੇ ਆ ਬਿਲਕੁਲ ਬਾਬਾ ਜੀ ਤੇ ਜਦੋਂ ਵੀ ਤੁਸੀਂ ਨੰਗਦੇ ਟੱਪਦੇ ਹੋ ਸੰਗਰੂਰ ਰੋਡ ਲੁਧਿਆਣਾ ਰੋਡ ਤੇ ਤੇ ਬਾਬਾ ਜੀ ਕੋਲ ਜੇ ਕੁਲਫੀਆਂ ਠੰਡੀਆਂ ਠੰਡੀਆਂ ਖਾਣੀਆਂ ਨੇ ਗਰਮੀ ਦੇ ਵਿੱਚ ਤੇ ਮਿਲਕ ਬਾਦਾਮ ਵੀ ਹੈ ਜਿੱਥੋਂ ਨੇ ਪੀਣਾ ਤੇ ਬਾਬਾ ਜੀ ਕੋਲ ਆਓ ਜਰੂਰ ਇੱਕ ਵਾਰ ਤੇ ਬਾਬਾ ਜੀ ਕੀ ਕਹਿਣਾ ਚਾਹੋਗੇ ਤੁਸੀਂ ਵੀਡੀਓ 'ਚ ਵੀਚ ਮੈਂ ਚੰਗੀ ਆ ਬਦਾਵੇ ਬਾਬਾ ਜੀ ਕੁਲ ਵੀ ਚੰਗੀ ਆ ਰਹੀ ਆੜੇ ਚੰਡੀਗੜ੍ਹ ਵਾਲੀ ਠੀਕ ਹੈ। ਆਓ ਇੱਕ ਵਾਰ ਖਾਓ। ਨਹੀਂ ਆਓ ਇੱਕ ਵਾਰ ਜਰੂਰ ਖਾਓ ਐਸੇ ਬੋਲੋ। ਆਓ ਇੱਕ ਵਾਰ ਖਾਓ ਜਰੂਰ ਦੇਖੋ। ਆ ਟ੍ਰਾਈ ਕਰੋ। ਹਾਂ। ਠੀਕ ਹੈ ਜੀ। ਤੋਂ ਮਿਲਤੇ ਆਂ ਚੰਗੀਏ ਵਾਲੀ ਵੀਡੀਓ ਵਿੱਚ ਤੇ ਚੈਨਲ ਕੋ ਸਬਸਕ੍ਰਾਈਬ ਕਰਨਾ। ਹਾਂ। ਕਮੈਂਟ ਕਰਨਾ, ਸ਼ੇਅਰ ਕਰਨਾ ਤੇ ਅਗਰ ਸਾਡੇ ਸੰਗਰੂਰ ਸ਼ਹਿਰ ਦੇ ਕੋਲ ਕੋਈ ਆਂਦਾ ਜਾਂਦਾ ਧੂਰੀ ਸੰਗਰੂਰ ਮਰੇਕੋਡਲਾ ਤੋਂ ਤੇ ਬਾਬਾ ਜੀ ਕੋਲ ਜਰੂਰ ਰੁੱਕ ਕੇ ਜਾਓ। ठीक है जी कर तो आप कुल्फी करते हैं ट्राई तो दस दें थानू टेस्ट कितना टाइम हो गया है? पिछली तो सीजन में दो साल दूसरी साल है दो साल हो गए दूसरी साल दो साल हो गए बाबा जी को तो कुल्फी करते हैं ट्राई तो बीस रुपए की है कुल्फी है अगर आप जा रहे हो संगरूर रोड से तो एक बार जरूर ट्राई करना तो हम ट्राई करते हैं आपको बताते हैं कि क्या टेस्ट है इसका ਵੇਲਾ ਬੋ ਮੁੰਡਾ ਆੜੇ 9 ਸਾਲ ਟੋਲ ਪਰ ਟੋਲ ਬੰਦ ਹੋ ਗਿਆ ਲੋ ਜੀ ਕੁਲਫੀ ਦੇਖੋ ਖੋਏ ਵਾਲੀ ਕੁਲਫੀ ਸਰਗੀਆਂ ਦੇ ਸਬਜ਼ੀ ਚਲਾਵਾ ਬਹੁਤ ਹੀ ਜ਼ਿਆਦਾ ਟੇਸਟੀ ਹੈ ਬਹੁਤ ਹੀ ਜ਼ਿਆਦਾ ਵਧੀਆ ਯਾਰ ਪੂਰੀ ਖੋਏ ਵਾਲੀ ਕੁਲਫੀ ਆ ਇਹਦੇ ਵਿੱਚ ਹਾਂ ਟੋਲ ਬੰਦ ਹੋ ਗਿਆ ਜੀ ਹਾਂ ਟੋਲ ਬੰਦ ਹੋ ਗਿਆ ਟੋਲ ਦੇ ਵਿੱਚ ਸੀ ਹਰਾ ਰੋਟ ਨਹੀਂ ਹੈਗਾ ਇੱਥੇ ਕਹੀ ਹੈ ਜੇ ਹਰਾ ਰੋਟਨ ਦਾ ਪਰ ਇਹ ਟੇਸਟੀ ਆ ਪਿਓਰ ਖੋਏ ਦੀ ਆ ਤੇ ਜ਼ਰੂਰ ਤੁਸੀਂ ਇੱਕ ਵਾਰੀ ਵਿਜ਼ਿਟ ਕਰੋ ਆਉਂਦੇ ਜਾਂਦੇ ਸੰਗਰੂਰ ਤੁਰੀ ਸ਼ਹਿਰ ਤੇ ਬਾਬਾ ਜੀ ਕੋਲੇ ਆਉਂਦੇ ਕੋਲੇ ਲੱਡਾ ਗਾ ਮੇਰੇ ਤੇ ਹਾਂ ਲੱਡਾ ਪਿੰਡ ਸਫਰੌਨ ਪੈਲੇਸ ਦੇ ਸਾਹਮਣੇ ਬਾਬਾ ਜੀ ਕੋਲੇ ਆਓ ਬਾਬਾ ਜੀ ਨੂੰ ਤੁਸੀਂ ਦੇਖ ਸਕਦੇ ਹੋ ਤੇ ਬਾਬਾ ਜੀ ਕੇ ਵੀਡੀਓ ਨੂੰ ਸ਼ੇਅਰ ਕਰਦੇ ਹੋ ਆਪਾਂ ਸ਼ੇਅਰ ਕਰਤੀ ਮੁੰਡੋ ਕਰਤੀ ਹਾਂ ਕਿ ਵੀਡੀਓ ਕੋ ਸ਼ੇਅਰ ਕਰ ਦੋ ਕਰਤੀ ਹਾਂ ਕਿ ਉਹ ਆ ਗਏ ਫਿਰ ਉਹ ਰਾ ਗਵਾ ਗਏ ਉਹ ਤੇ ਹਮਾਰੇ ਪਾਸ ਆਓ ਸਮਝੂ ਵਗਰਾਇ ਕਾ ਹੈ ਹਾਂ ਗਰਾ ਕਾ ਕੇ ਤਾਂ ਚਲੋ ਮਿਲਤੇ ਹਾਂ ਆਪਾਂ ਅਗਲੇ ਤਰਸ ਜਿਨੇ ਗਏ ਆਪ ਨੇ ਸੰਗਰੂਰ ਜ਼ਿਲ੍ਹੇ ਗਈਆਂ ਸੰਗਰੂਰ ਹੀ ਸੰਗਰੂਰ ਜੀ ਹਾਂ तो लो जी आप मिलते हैं खोए वाली कुल्फी खाकर अगली वीडियो तो में तो आपका नाम क्या है हमारा नाम है हर्ष हर्ष हाँ उसका नाम कैफी कैफी हाँ।, हाँ हर्ष खुशी हम्म हर्ष हमारा खुशी हाँ जी तो हाँ कैफी हाँ।, हाँ लो जी इधर कस्टमर भी आ गए ने वीडियो बना सकते हैं पाजी बना सकते हैं वीडियो थोड़ी बना लो कोई चक्कर नहीं खाने हो पाजी इतने आने होने पहली बार आया पहली बार आया हूँ ठीक है ਤੇ ਭਾਜੀ ਵੀ ਆਪਣੇ ਇਧਰ ਪਹਿਲੀ ਵਾਰ ਆਏ ਨੇ ਜੀ ਟਰਾਈ ਕਰਦੇ ਨੇ ਕੁਲਫੀ ਸ੍ਰੀ ਭੈਣੀ ਸਾਹਿਬ ਗੁਰਦੁਆਰੇ ਜੀ ਦਾ ਨਾਮ ਲਿਖਿਆ ਚੰਡੀਗੜ੍ਹ ਬਾਬਾ ਜੀ ਕਹਿੰਦੇ ਨੇ ਇਹ ਗੁਰਦੁਆਰਾ ਚੰਡੀਗੜ੍ਹ ਸ੍ਰੀ ਭੈਣੀ ਸਾਹਿਬ ਤੇ ਇਹਨਾਂ ਦੇ ਨਾਮ ਤੇ ਇਹਨਾਂ ਨੇ ਆਪਣੀ ਛੋਟੀ ਜੀ ਸਟਾਲ ਲਾਈ ਹੋਈ ਹੈ ਕੁਲਫੀ ਦੀ ਕੁਲਫੀ ਬਹੁਤ ਟੇਸਟੀ ਹੈ ਜੀ ਤੇ ਵੀਡੀਓ ਨੂੰ ਕਰਦੇ ਲਾਈਕ ਕਮੈਂਟ ਸ਼ੇਅਰ ਤੇ ਮਿਲਦੇ ਆਪਾਂ ਅਗਲੀ ਵੀਡੀਓ ਚ ਬਾਕਸਟਰੀ ਨੂੰ ਬਾਏ ਬਾਏ ਲਵ ਯੂ ਇਧਰ ਭਾਜੀ ਵੀ ਖਾ ਰਹੇ ਨੇ ओके सन लाइफ ओके बाय बाय सो ये देखो जी बाबा जी दस दे दो बस ठीक है आपकी लो जी माइक ਤਾਂ ਇਹਦੀ ਲੋ ਆ ਦੇਖੋ ਇਹ बाबा पैसे नहीं ले रहा ਸੀ बाबा जी ਨੂੰ ਧੱਕੇ ਨਾਲ پیسے ਦਿੱਤੇ ਨੇ बाबा जी पैसे, पैसे नहीं ले रहे थे बाबा ਕਹਿੰਦਾ پیسے ਨਹੀਂ ਲੈਣੇ ਕਹਿੰਦਾ 10 ਰੁਪਏ ਵਾਪਸ ਕਰਦੇ बाबा जी ਨੇ ਉਹ 40 ਰੁਪਏ ਦਾ 40 ਤੋਂ 20 ਘੱਟ ਲਿੱਤੇ ਨੇ बाबा ਹਮਮ ਹੁਣ ਆਪਾਂ پیسے ਸੋ ਜਰੂਰ ਇੱਕ ਵਾਰੀ ਆਓ ਪੰਜਾਬ ਚ ਬਾਬਾ ਜੀ ਨੇ ਇੱਕ ਚਲਦੀ ਫਿਰਦੀ ਦੁਕਾਨ ਲਾਈ ਆ ਹਰਿਆਣੇ ਤੋਂ ਆਏ ਨੇ ਤੇ ਪੰਜਾਬ 'ਚ ਲਾਇਆਗਾ ਸਰਸਾ ਜ਼ਿਲ੍ਹੇ ਤੋਂ ਆਏ ਨੇ ਸੋ ਤੁਸੀਂ ਦੇਖ ਸਕਦੇ ਹੋ ਚਲਦੀ ਫਿਰਦੀ ਦੁਕਾਨ ਆ ਬਹੁਤ ਟੇਸਟੀ ਕੁਲਫੀ ਲੱਗੀ ਸੋ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਨਾ ਕੋਲ ਮੈਂ ਰਿਕਮੈਂਡ ਕਰੂੰਗਾ ਕਿ ਯਾਰ ਇਹਨੇ ਵਧੀਆ ਤਰੀਕੇ ਨਾਲ ਕੁਲਫੀ ਦੇਖੀ ਸੋ ਡ్రਾਈ ਫਰੂਟ ਵਾਲੀ ਵੀ ਆ ਜਵਾਕਾਂ ਨੂੰ ਬਹੁਤ ਪਸੰਦ ਆਊਗੀ ਰੁਕ ਕੇ ਜ਼ਰੂਰ ਖਾਓ ਇਹਨਾਂ ਕੋਲ ਠੀਕ ਹੈ ਜੀ ਧੰਨਵਾਦ ਕੋਲ ਵੀ ਪੁੱਛ ਲੈਣੇ ਭਾਜੀ ਕਿੱਦਾਂ ਲੱਗੀ ਕੁਲਫੀ ਬਹੁਤ ਵਧੀਆ ਟੇਸਟੀ ਆ ਤੁਸੀਂ ਦੇਖੀ ਹੈ ਹਨਾ ਪੂਰੀ ਟੇਸਟੀ ਆ ਬਿਲਕੁਲ ਇਦਾਂ ਨਹੀਂ ਹੈਗਾ ਜਿਵੇਂ ਇੱਕ ਹਰਾ ਰੋਟ ਪਾਇਆ ਹੁੰਦਾ ਉਹ ਹੋਰ ਦੇ ਜੀ ਇਹ ਦੇਖੋ ਆ ਜਿਵੇਂ ਬਰਫੀ ਹੁੰਦੀ ਆ ਕੋਈ ਵਾਲੀ ਉਦਾਂ ਦਾ ਟੇਸਟ ਆ ਰਿਹਾ ਹੈ ਹਨਾ ਪੂਰਾ ਵਧੀਆ ਇੱਕ ਵਾਰ ਜ਼ਰੂਰ ਆਓ ਸਫਰਨ ਪੁਰਸ ਦੇ ਸਾਹਮਣੇ ਆ ਬਾਬਾ ਜੀ ਕੋਲ ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ ਬਜ਼ੁਰਗ ਬੈਠੇ ਹੋਏ ਨੇ ਯਾਰ ਹਰਿਆਣਾ ਤੋਂ ਆਏ ਨੇ ਆਪਣੇ ਪੰਜਾਬ ਦੇ ਵਿੱਚ ਤੇ ਇਹਨਾਂ ਦੀ ਸਪੋਰਟ ਕਰੋ ਠੀਕ ਹੈ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਤੇ ਲਾਈਕ ਕਰੋ ਤੇ ਕਮੈਂਟ ਕਰੋ ਤੇ ਬਾਕੀ ਮਿਲਦੇ ਆਂ ਅਗਲੀ ਵੀਡੀਓ ਚ ਬਾਏ ਬਾਏ ਲਵ ਯੂ